ਮੈਂ ਹਰ ਮੱਤ ਬਹੁਤ ਜਲਦੀ ਮਾਫੀ ਮੰਗਦਾ ਬਹੁਤ ਵੱਡੀ ਭੁੱਲ ਹੋ ਗਈ ਮੇਥੋਂ ਹੀ ਮੈਂ ਸਈ ਗੁਰਗਨ ਸਾਹਿਬ ਜੀ ਤੋਂ ਮਾਫੀ ਮੰਗਦਾ ਮੈਂ ਗੁਰਤੇਗਵਰ ਜੀ ਦੇ ਸਤਾਨ ਤੋਂ ਮਾਫੀ ਮੰਗਦਾ ਮੈਂ ਇਥੋਂ ਵੀ ਕਲੀ ਕਲੀਟ ਤੋਂ ਮਾਫੀ ਮੰਗਦਾ ਤੇ ਬੱਬਾ ਜੀ ਅਮਰਜੀਤ ਸਿੰਘ ਜੀ ਦਮ ਦਮ ਤਕਸਾਲਾਣਾ ਤੋਂ ਆਪਕੇ ਮੰਗਾਲਾ ਸਾਹਿਬ ਨੂੰ ਆ ਸਭ ਪੰਥ ਕੋਲ ਨੂੰ ਸੁਮੱਚੀ ਨੋਕਾਂ ਤੋਂ ਕਰ ਫੜ ਕੇ ਦੋ ਤਿੰਨ ਬਰ ਕਰਨ ਫੜ ਕੇ ਹੱਥ ਜੋੜ ਕੇ ਪੰਥ ਦੇ ਦਵਰ ਬੈਠੇ ਬੱਬਾ ਗੁਰਦੇਵ ਸਿੰਘ ਜੀ ਖੇਰ ਵਾਲੇ ਬੱਬਾ ਸੇਰ ਸਿੰਘ ਜੀ ਨਾਨਸਰ ਸੁਨਾਮ ਵਾਲੇ ਮੈਂ ਸਾਰਿਆਂ ਤੋਂ ਸਾਰੀ ਸੰਗਤ ਨੂੰ ਬਸ ਸਾਰਾ ਪੰਥ ਹੋ ਗਿਆ ਮੌਨਜੀਤ ਹੋ ਗਿਆ ਤੇ ਕੋਈ ਵਸਾਰਾ ਕਿਸੇ ਦਾ ਨਾਮ ਨਹੀਂ ਪਤਾ ਨਹੀਂ ਕਿ ਕਿ ਬੱਚੇ ਤੋਂ ਹੀ ਮਰਦੇ। ਹੱਥ ਬੰਦ ਕਰੋ। ਫਿਰ ਮਾਫ ਕਰਿਓ ਤੁਸੀਂ ਰਕਸਨਾ। ਰਵਜੀਤ ਦਾ ਸਾਥ। ਅਸੀਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੁਝ ਗਲਤ ਪਾਇਆ ਸੀ। ਕੱਲ ਜਥਾ ਸੰਗਤ ਇਹਦੇ ਕੋਲ ਘਰੇ ਪਹੁੰਚੇ ਸੀ ਇਹ ਘਰ ਨਹੀਂ ਮਿਲਿਆ। ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀ ਨੇ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਇਸ ਸਥਾਨ ਤੇ ਆਵਾਂਗੇ। ਅਜਗੁਰਦੁਆਰਾ ਪਾਸਾਇ ਨਵੀ ਗੁਰਮਤਿ ਮਦਦਲਾ ਤੁੰਦਮੀ ਟਕਸਾਲ ਕਣਕੋਲ ਭੰਗਵਾ ਇਹ ਤੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕਰਕੇ ਪਹੁੰਚਿਆ ਸੀ ਖਾਲਸਾ ਪੰਥ ਕੋਲ ਮਾफी ਮੰਗਦਾ ਗੁਰੂਗੁਰ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ ਨਾ ਕਰਗੜ ਕਰਕੇ ਕੰਨ ਫੜ ਕਰਕੇ ਅੱਗੇ ਤੋਂ ਥਾਣ ਵਾਲੇ ਕੋਲ ਇਹ ਕਹਿੰਦੇ ਵੀ ਸਮੇਂ ਦੇ ਵਿੱਚ ਇਹੋ ਜੀ ਕੋਈ ਗਲਤੀ ਨਹੀਂ ਕਰੇਗਾ ਜੇ ਗਲਤੀ ਕਰੇਗਾ ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ ਸਾਰਾ ਖਾਲਸਾ ਪੰਥ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮਿੰਟ ਚੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਾਨੂੰ ਬਾਬਾ ਜੀ ਨੇ ਦੱਸੀ ਆ ਬੀਬਾ ਜੀ ਨੇ ਇਹ ਮਾਫੀ ਆਪਦੀ ਮੰਗੀ ਆ ਖਾਲਸਾ ਪੰਥ ਤੋਂ ਮੰਗੀ ਆ ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਤ ਨੇ ਤੇ ਇਸ ਤੋਂ ਬਾਅਦ ਇਹਨੇ ਜ਼ਿੰਮੇਵਾਰੀ ਲੈਂਦੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ ਤੇ ਇੱਕ ਅਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਯਾਰ ਇੱਕ ਫੇਕ ਕੋਈ ਫੋਟੋ ਫੁੱਟੋ ਨਾ ਪਾਇਓ ਦਾ ਇਹ ਜਦੋਂ ਖਾਸੇ ਗੁਰੂ ਗ੍ਰੰਥ ਸਾਹਿਬ ਲੈ ਵੀ ਨਮਸਤਕ ਹੋ ਗਿਆ ਇਹਦੇ ਨੂੰ ਵੱਡੀ ਕੋਈ ਜਗ੍ਹਾ ਨਹੀਂ ਹੈ ਨਾ ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲੋਂ ਉੱਪਰ ਕੁਸੈ ਨਹੀਂਗਾ ਤੇ ਇੰਨੀ ਬੇਨਤੀ ਕਰਦਾ ਹੋਇਆ ਵਾਇਰਲ ਨਹੀਂ ਕਰਨਾ ਸਾਹਿਬ ਸਾਹਿਬ ਵਾਇਰਲ ਨਹੀਂ ਕਰਨਾ ਤੇ ਉਹ ਤੋਂ ਬਿਨਾਂ 1.5 ਪਾਛਾ ਤੇ ਇਹਨੇ ਇੱਕ ਪੋਸਟ ਪਾਈ ਸੀ ਕਿ ਚਮਤਕਾਰ ਹੁੰਦਾ ਤੇ ਸਾਬ ਜਾਦੀ ਸ਼ਹੀਦਨਾ ਹੁੰਦੇ ਜਾਂ ਉਹ ਵਰਤਾਰਾ ਨਾ ਵਰਤਦਾ ਉਹ ਇਹਨੇ ਪਾਈ ਸੀ ਮੱਟ ਨੇ ਉਹਦੀ ਇਹਨੇ ਮੁਆਫੀ ਮੰਗ ਲਈ ਆ ਤੇ ਇਸ ਤੋਂ ਇਲਾਵਾ ਜਿਹੜੀਆਂ ਪੋਸਟਾਂ ਐਡਿਟ ਕਰਕੇ ਪਾਈਆਂ ਜਾ ਰਹੀਆਂ ਨੇ ਉਹ ਨਾ ਪਾਈਆਂ ਜਾਣ ਤੇ ਜਿਹੜੇ ਸਾਡੇ ਭਰਾ ਇਹਨੂੰ ਫੋਨ ਕਰਦੇ ਆ ਦਬਕਾਉਂਦੇ ਆ ਜਾਂ ਇਹਨੂੰ ਕੋ ਗਾਲ ਮੰਦਾ ਬੋਲਦਾ ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨੇ ਅੱਜ ਪੂਰੇ ਖਾਲਸਾ ਪੰਥ ਤੋਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਮਾਫੀ ਮੰਗੀ ਆ ਇਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਫੋਨ ਕਰਕੇ ਧਮਕੀਆਂ ਨਾ ਦਿੱਤੀ ਜਾਵੇ ਤੇ ਜਿਹੜੀਆਂ ਇਹਦੀਆਂ ਪੋਸਟਾਂ ਨੇ ਉਹਨਾਂ ਨੂੰ ਐਡਿਟ ਕਰਕੇ ਅੱਗੇ ਕੋਈ ਵੀ ਨਾ ਪਾਵੇ ਵਿਵਾਦ ਖੜਾ ਨਾ ਹੋਵੇ ਇਹਨੇ ਜੋ ਕੀਤਾ ਸੀ ਉਸ ਦੀ ਮਾਫੀ ਮੰਗ ਲਈ ਆ ਤੇ ਇਹ ਇਹ ਅਸੀਂ ਇਹਦੇ ਪਰਿਵਾਰ ਦੇ ਪਿੰਡ ਵਾਲਿਆਂ ਦੇ ਸਾਰਿਆਂ ਦੇ ਨਾਲ ਬੈਠ ਕੇ ਵਿਚਾਰ ਹੋਈ ਆ ਤੇ ਸਾਰੇ ਖਾਲਸੇ ਪੰਥ ਦਾ ਧੰਨਵਾਦ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ